ਸਵਾਗਤ ਹੈ ਆਪਣੇ YouTube channel ਉੱਤੇ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਪੰਜ ਜਾਨਵਰ ਦਿਖਾਉਣੇ ਆ। ਪਹਿਲੇ ਨੰਬਰ ਤੇ ਹੈਗੀ ਆ ਆਪਣੇ ਲਵੇ ਇਹ ਘੋੜੀ, 7-8 ਸਾਲ ਇਹਦੀ ਉਮਰ ਹੈ, 61 ਪਲੱਸ ਇਹਦੀ ਹਾਈਟ ਹੈ, ਦੋ ਵਾਰੀ ਸੂਈ ਹੈ, ਨੁਕਰੇ ਬੱਚੇ ਦਿੱਤੇ ਨੇ, ਮੌਕੇ ਤੇ ਖਾਲੀ ਹੈ। ਬਾਕੀ ਸਵਾਰੀ ਦੀ ਪਾਸ ਹੈ, ਸਰਸਾ ਏਰੀਆ ਮਾਲਕ ਵੀਰਾਂ ਦਾ। ਜੇ ਕਿਸੇ ਨੂੰ ਆਉਂਦੀ ਹੈ ਪਸੰਦ ਤਾਂ ਮਾਲਕਾਂ ਦਾ ਨੰਬਰ ਚੱਲ ਰਿਹਾ ਸਕਰੀਨ ਦੇ ਉੱਤੇ। ਬਾਕੀ ਆਪਣੀ ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਆ ਕਰੋ ਜੀ। ਬਾਕੀ ਘੋੜੀ ਤੁਸੀਂ ਚੈੱਕ ਕਰ ਸਕਦੇ ਹੋ, ਦੋ ਵਾਰ ਸੂਈ ਹੈ, ਨੁਕਰੇ ਬੱਚੇ ਦਿੱਤੇ ਆ। ਤੇ ਅੱਗੇ ਆਪਣੇ ਲਵੇ ਹੈਗੀ ਹੈ ਜੀ ਇਹ ਨੁਕਰੀ ਬਸੇਰੀ। ਇਹ ਹੈਗੀ ਹੈ ਜੀ ਪ੍ਰਿੰਸ ਡੋਡਾ ਵਾਲੇ ਘੋੜੇ ਦੀ ਪੋਤੀ, 10 ਮਹੀਨੇ ਦੀ ਉਮਰ ਹੈ, 57-58 ਇੰਚ ਦੀ ਹਾਈਟ ਹੈ। ਜੇ ਕਿਸੇ ਨੂੰ ਇਹ ਪਸੰਦ ਆਉਂਦੀ ਹੈ ਤਾਂ ਇਹਦੇ ਬਾਰੇ ਗੱਲਬਾਤ ਕਰ ਸਕਦਾ, ਮਾਲਕਾਂ ਦਾ ਨੰਬਰ ਸਕਰੀਨ ਦੇ ਉੱਤੇ ਚੱਲ ਰਿਹਾ। ਬਾਕੀ ਆਪਣੇ YouTube channel ਨੂੰ ਕਰ ਲਿਆ ਕਰੋ ਸਬਸਕ੍ਰਾਈਬ ਜੀ ਤੇ ਵੀਡੀਓ ਨੂੰ ਵੀ ਕਰ ਦਿਆ ਕਰੋ ਲਾਈਕ। ਤੇ ਜੇ ਕਿਸੇ ਨੇ ਕਰਨਾ ਆਪਦਾ ਜਾਨਵਰ ਸੇਲ ਤਾਂ ਆਪਣੇ 90418 70962 ਵਾਲੇ ਨੰਬਰ ਤੇ ਫੋਟੋ ਵੀਡੀਓ ਭੇਜ ਸਕਦਾ ਜੀ। ਤੇ ਅੱਗੇ ਆਪਣੇ ਲਵੇ ਹੈਗੀ ਹੈ ਜੀ ਇਹ ਘੋੜੀ, ਇਹਦੀ ਉਮਰ ਹੈਗੀ ਹੈ ਜੀ 6 ਸਾਲ, 20 ਦਿਨਾਂ ਦੀ ਮਲਾਈ ਹੋਈ ਹੈ ਇਹ ਜੈਰਾਜ ਘੋੜੇ ਤੋਂ, ਜਿਹੜਾ ਬਾਬਾ ਜੀਤਾ ਸਟੱਡ ਫਾਰਮ ਵਾਲਿਆਂ ਕੋਲ ਆ। ਬਾਕੀ ਸਰਸਾ ਏਰੀਆ ਮਾਲਕ ਵੀਰਾਂ ਦਾ, 60 ਪਲੱਸ ਇਹਦੀ ਹਾਈਟ ਹੈ, ਸਵਾਰੀ ਦੀ ਬਿਲਕੁਲ ਪਾਸ ਹੈ। ਬਾਕੀ ਘੋੜੀ ਸੋਹਣੀ ਹੈ ਜੀ, ਪ੍ਰੋਪਰ ਮੱਥੇ ਪਟਾ ਤੁਸੀਂ ਚੈੱਕ ਕਰ ਸਕਦੇ ਹੋ, ਕੰਨਾਂ ਕੁੰਨਾਂ ਦੀ ਪੂਰੀ ਸ਼ੌਕੀਨ ਆ, ਬਾਡੀ ਬਣਤਰ ਮਜ਼ਬੂਤ ਹੈ। ਜੇ ਕਿਸੇ ਨੂੰ ਇਹ ਪਸੰਦ ਆਉਂਦੀ ਹੈ ਤਾਂ ਇਹਦੇ ਬਾਰੇ ਗੱਲਬਾਤ ਕਰ ਸਕਦਾ, ਮਾਲਕਾਂ ਦਾ ਨੰਬਰ ਸਕਰੀਨ ਦੇ ਉੱਤੇ ਆ। ਬਾਕੀ ਆਪਣੀ ਵੀਡੀਓ ਨੂੰ ਕਰ ਦਿਆ ਕਰੋ ਲਾਈਕ ਜੀ। ਤੇ ਅੱਗੇ ਆਪਣੇ ਲਵੇ ਹੈਗੀ ਹੈ ਜੀ ਇਹ ਮੱਜੂ ਕੇ ਬਲੱਡ ਲਾਈਨ ਦੀ ਘੋੜੀ, ਇਹ ਰਾਜ ਕੇਸਰੀ ਘੋੜੇ ਦੀ ਬੱਚੀ ਹੈ ਜੀ। ਉਮਰ ਇਹਦੀ ਹੈਗੀ ਆ 7 ਸਾਲ, ਬਾਕੀ ਦੋ ਵਾਰ ਸੂਈ ਆ, 62 ਪਲੱਸ ਇਹਦੀ ਹਾਈਟ ਹੈ, ਮੌਕੇ ਤੇ ਖਾਲੀ, ਅੰਦਰ ਦੀ ਸਾਫ਼ ਹੈ, ਸਵਾਰੀ ਦੀ ਪਾਸ ਹੈ, ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਹੈ। ਮੁੱਲ ਇਹਦਾ ਮਾਲਕ ਵੀਰ ਕਰਦੇ ਆ ਜੀ 1,60,000 ਰੁਪਈਆ। ਜੇ ਕਿਸੇ ਨੂੰ ਇਹ ਪਸੰਦ ਆਉਂਦੀ ਹੈ ਤਾਂ ਇਹਦੇ ਬਾਰੇ ਗੱਲਬਾਤ ਕਰ ਸਕਦਾ। ਬਾਕੀ ਕਰੰਟ ਕਰੰਟ ਪੂਰਾ, ਨਖਰਾ ਨੁਖਰਾ ਪੂਰਾ ਘੋੜੀ 'ਚ, ਬਾਡੀ ਬਣਤਰ ਵੀ ਮਜ਼ਬੂਤ ਹੈਗਾ, ਚੈੱਕ ਕਰ ਲਓ। ਤੇ ਅੱਗੇ ਆਪਣੇ ਲਵੇ ਹੈਗੀ ਹੈ ਜੀ ਇਹ ਘੋੜੀ, ਵੇਖੋ ਕੰਨਾਂ ਕੁੰਨਾਂ ਦੀ ਪੂਰੀ ਸ਼ੌਕੀਨ ਆ, ਬਾਕੀ ਬਹੁਤ ਸੋਹਣੀ ਘੋੜੀ ਹੈ, ਮੱਥੇ ਪੱਟਾ ਚੈੱਕ ਕਰ ਸਕਦੇ ਹੋ ਤੁਸੀਂ, ਦੋ ਪੈਰ ਚਿੱਟੇ ਆ, ਬਾਕੀ ਦੋ ਦੰਦ ਹੈ ਇਹ, 60 ਪਲੱਸ ਇਹਦੀ ਹਾਈਟ ਹੈ, ਸਿੱਧਰਾਜ ਘੋੜੇ ਦੀ ਪੋਤੀ ਹੈ ਇਹ, ਨਾਗਰਾਜ ਘੋੜੇ ਦੀ ਬੱਚੀ ਹੈ, ਦੇਵ ਦਰਬਾਰ ਲਾਈਨ ਦੀ ਹੈ, ਸਰਸਾ ਏਰੀਆ ਮਾਲਕ ਵੀਰਾਂ ਦਾ। ਜੇ ਕਿਸੇ ਨੂੰ ਇਹ ਪਸੰਦ ਆਉਂਦੀ ਹੈ ਤਾਂ ਇਹਦੇ ਬਾਰੇ ਗੱਲਬਾਤ ਕਰ ਸਕਦਾ, ਮਾਲਕਾਂ ਦਾ ਨੰਬਰ ਸਕਰੀਨ ਦੇ ਉੱਤੇ ਚੱਲ ਰਿਹਾ ਜੀ, 8221082993। ਖਰੀਦਣ ਲਈ ਮਾਲਕਾਂ ਨਾਲ ਕਰ ਲਿਓ ਜੀ ਸੰਪਰਕ, ਮਾਲਕਾਂ ਦਾ ਨੰਬਰ ਚੱਲ ਰਿਹਾ ਸਕਰੀਨ ਦੇ ਉੱਤੇ। ਬਾਕੀ ਬਾਡੀ ਬਣਤਰ ਮਜ਼ਬੂਤ ਹੈ ਘੋੜੀ ਦਾ, ਚੈੱਕ ਕਰ ਲਓ।